ਆ ਪਿੱਛੇ ਇੱਕ ਨਾ ਬਾਪੂ ਤੁਰਿਆ ਆਂਦਿਆ, ਬਹੁਤ ਜ਼ਿਆਦਾ ਬਜ਼ੁਰਗ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਬਜ਼ੁਰਗ ਤੁਰਿਆ। ਬਾਪੂ ਜੀ ਰੋਕਿਓ ਇੱਕ ਮਿੰਟ। ਧੰਨ ਗੁਰੂ ਰਾਮਦਾਸ। ਮੈਂ ਹੈ ਰਿਕਸ਼ਾ ਕੇ ਰੇਹੜੀ ਆ?
ਇਹ ਰਿਕਸ਼ਾ ਵਾ ਜੀ, ਰਿਕਸ਼ਾ। ਇਹ ਬਣਾਉਣੀ ਰੇਹੜੀ ਸੀ
ਅੱਛਾ
ਤੇ ਉਹ ਬੇਟਾ ਸੀ ਤੇਰੇ ਵਾਂਗੂ ਚਾਲੇ ਪਾ ਗਿਆ।
ਅੱਛਾ, ਓ ਵਾਹਿਗੁਰੂ ਵਾਹਿਗੁਰੂ। ਅੱਛਾ
ਸਾਹੀਂ ਤੇ ਬੇਟਾ ਕੰਮ ਨਹੀਂ ਕਰਨ ਦਿੰਦਾ ਸੀ। ਅਸੀਂ ਕੇਸਗੜ੍ਹ ਸਾਹਿਬ ਰਹਿੰਦੇ ਜੀ ਬਾਬੇ ਗੁਰਮੁਖ ਸਿੰਘ ਦੇ ਨਾਲ, ਉੱਥੇ ਸੇਵਾ ਹੀ ਆਪਣੀ।
ਅੱਛਾ, ਤੇ ਇੱਥੇ ਫਿਰ ਹੁਣ ਹੁਣ ਕੀ ਕਰਦੇ?
ਹੁਣ ਇਹੋ ਹੀ ਆ ਹੁਣ ਘਰ।
ਰੇਹੜੀ ਦਾ ਕੰਮ, ਰੇਹੜੀ ਵਾਲਾ ਕੰਮ।
ਹਾਂਜੀ ਹਾਂਜੀ ਹਾਂਜੀ
ਤੇ ਰਿਕਸ਼ਾ ਵੀ ਨਹੀਂ ਆ, ਰੇਹੜੀ ਵੀ ਨਹੀਂ ਆ, ਤੇ ਸਮਾਨ ਦਾ ਢੋਆ ਢੋਆਈ ਦਾ ਕੰਮ ਕਰਦੇ ਦੁਕਾਨਾਂ ਤੋਂ।
ਹਾਂਜੀ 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 ਦੁਕਾਨਾਂ ਦਾ
ਹੱਥ ਨੂੰ ਕੀ ਆ ਜੀ?
ਪੈਪਾ ਇਹ ਹੈਂਡੀਕੈਪ ਕਰ।
ਹੱਥ ਨੂੰ ਕੀ ਆ? ਦਿਖਾਇਓ। ਹੱਥ ਵੀ ਤੁਹਾਡਾ ਸਹੀ ਨਹੀਂ ਹੈਗਾ।
ਹਾਂਜੀ
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਕਿੱਦਾਂ?
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਕਿੱਦਾਂ ਹੱਥ ਨੂੰ ਫਿਰ?
ਉਹ ਉੱਥੇ ਪਿੰਡਾਂ ਦੇ ਵਿੱਚ ਜਿੱਥੇ ਮਿਸਤਰੀ ਲੱਗੇ ਹੁੰਦੇ ਆ ਨਾ ਜੀ।
ਧੰਨ ਗੁਰੂ ਰਾਮਦਾਸ। ਬਾਬਾ ਜੀ ਆਹ ਜਿਹੜਾ ਤੁਹਾਡਾ ਹੱਥ ਆ ਜਿਵੇਂ ਆਹ ਵਾਲਾ ਆ, ਇਤਨਾ ਹੀ ਇਤਨਾ ਹੀ ਰਹਿੰਦਾ ਵਾ, ਤੇ ਇਹਦੇ ਨਾਲ ਫਿਰ ਇੱਕ ਚੱਕਦੇ ਕਿਆਂ ਜੋ?
ਹਾਂਜੀ ਹਾਂਜੀ ਹਾਂਜੀ। ਇਹ ਮਾੜਾ ਮੋਟਾ ਨਾਲ ਆਸਰਾ ਕਰੀ ਜਾਂਦਾ ਜੀ।
ਵਾਹਿਗੁਰੂ। ਰਿਕਸ਼ੇ ਦੀ ਹਾਲਾਤ ਵੀ ਤੁਹਾਡੀ ਕਿੰਨੀ ਮਾੜੀ ਆ। ਅੱਛਾ ਪਿਆਰੇ, ਮੈਂ ਤੁਹਾਨੂੰ ਮੈਂ ਦੱਸਾਂ ਇੱਕ ਚੀਜ਼ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਨਾ ਤੁਹਾਡੇ ਵਾਸਤੇ ਇੱਕ ਰੇਹੜੀ ਤਿਆਰ ਕੀਤੀ ਹੋਈ ਆ।
ਹਾਂਜੀ।
ਉਹ ਕਿਤੇ ਮੇਲ ਮਿਲਾਪ ਇਸ ਤਰ੍ਹਾਂ ਹੀ ਹੋਣਾ ਸੀ ਤੁਹਾਡਾ ਮੇਰਾ।
ਅੱਛਾ ਜੀ।
ਠੀਕ ਆ, ਹੁਣ ਤੁਸੀਂ ਬੇਨਤੀ ਆ ਕਿ ਤੁਸੀਂ ਜਿਹੜੀ ਰੇਹੜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਤਿਆਰ ਕੀਤੀ ਨਾ ਤੁਹਾਡੇ ਵਾਸਤੇ, ਹੁਣ ਤੁਸੀਂ ਆਹ ਜਿਹੜੀ ਕੱਲ੍ਹ ਤੁਸੀਂ ਨਾ ਆਪਣੇ ਘਰੇ ਲਾ ਕੇ ਆ ਜਿਓ, ਤੇ ਕੱਲ੍ਹ ਤੁਸੀਂ ਅੰਮ੍ਰਿਤਸਰ ਆ ਜਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇੱਕ ਨਗਰੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਗੁਰਸਿੱਖ ਪਿਆਰੇ ਦੇ ਲਈ ਜਿਹਦਾ ਹੱਥ ਇਸ ਤਰ੍ਹਾਂ ਵਾ, ਉਹਦੇ ਲਈ ਇੱਕ ਰੇਹੜੀ ਤਿਆਰ ਕੀਤੀ ਆ।
ਹਾਂਜੀ ਹਾਂਜੀ। ਅੱਛਾ।
ਉਹਦੇ ਨਾਲ ਤੁਹਾਡਾ ਬੜਾ ਸੋਹਣਾ ਹੋ ਜਾਣਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਪਿਆਰਿਓ, ਕਿਉਂਕਿ ਆਹ ਤਾਂ ਬਹੁਤ ਜ਼ਿਆਦਾ ਮੰਦੀ ਆ।
ਹਾਂਜੀ ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਠੀਕ ਆ, ਤੁਸੀਂ ਤੁਸੀਂ ਕੱਲ੍ਹ ਆ ਜਿਓ। ਹੈਂ, ਮੈਂ ਤੁਹਾਨੂੰ ਐਡਰੈਸ ਦੇ ਦੇਣਾ।
ਐਡਰੈਸ ਦੇ ਦਿਓ ਜੀ ਆਪ।
ਆ ਜਾਓ, ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਥੋੜਾ ਹਵਾ ਲੈ ਲਓ। ਧੰਨ ਗੁਰੂ ਰਾਮਦਾਸ ਜੀ। ਅੱਛਾ, ਬੇਟੇ ਨੂੰ ਕੀ ਗੱਲ ਹੋ ਗਈ ਸੀ ਪਿਆਰਿਓ?
ਕਰਨਾ ਅਟੈਕ ਹੋ ਗਿਆ ਸੀ।
ਕਿੰਨੇ ਸਾਲਾਂ ਦਾ ਸੀ?
ਇਹ ਜਵਾਨ ਹੀ ਜੀ, ਵਿਆਹ ਸੀ, ਦਸ ਦਿਨ ਹੋਏ ਵਿਆਹ ਵਿਆਹ ਕੀਤੇ ਨੂੰ।
ਵਾਹਿਗੁਰੂ ਵਾਹਿਗੁਰੂ। ਤੇ ਹੁਣ ਸਾਰਾ ਬੋਝ ਤੁਹਾਡੇ ਸਿਰ ਤੇ ਹੀ ਆ ਗਿਆ।
ਹੁਣ ਆਪਣੇ ਤੇ ਆਉਣਾ
ਬਾਬਾ ਜੀ ਮੈਨੂੰ ਮੈਨੂੰ ਹੋ ਰਿਹਾ ਕਿ ਤੁ- ਤੁਹਾਡਾ ਹੱਥ ਇਸ ਤਰ੍ਹਾਂ ਦਾ ਵਾ, ਇਸ ਹੱਥ ਦੇ ਨਾਲ ਗੁਰਸਿੱਖਾ ਤੂੰ ਕਿਵੇਂ ਕੰਮ ਕਰੀ ਜਾਨਾ?
ਹਾਂਜੀ
ਤੂੰ ਮੰਗਦਾ ਵੀ ਨਹੀਂ, ਤੂੰ ਮੰਗਦਾ ਵੀ ਨਹੀਂ ਹੈਗਾ।
ਹਾਂਜੀ
ਨਹੀਂ ਤਾਂ ਇਹ ਜਿਹੜੇ ਇਹੜੇ ਹੱਥ ਨਾਲ ਮੈਂ ਕਈ ਮੰਗਦੇ ਵੇਖੇ, ਇਸ ਤਰ੍ਹਾਂ ਇਸ ਤਰ੍ਹਾਂ ਦੇ ਹੱਥ ਦਿਖਾ ਕੇ ਨਾ ਕਈ ਮੰਗਦੇ ਵੇਖੇ ਕਾਰਾਂ ਦੇ ਵਿੱਚ, ਤੇ ਸਾਡੇ ਗੁਰਸਿੱਖ ਉਹਨਾਂ ਨੂੰ ਦੇ ਕੇ ਵੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਗੁਰਸਿੱਖਾ ਤੂੰ ਨਾ ਤੂੰ ਮੰਗਣਾ ਤੇ ਨਾ ਸਾਡੇ ਵਰਗਿਆਂ ਨੂੰ ਤੂੰ ਦਿਖਣਾ, ਤੂੰ ਦਿਖਣਾ ਵੀ ਨਹੀਂ ਹੈਗਾ।
ਹਾਂਜੀ
ਅਸੀਂ ਤੇਰੇ ਲਾਗੋਂ ਦੀ ਕਾਰਾਂ ਲੈ ਕੇ ਲੰਘ ਜਾਣਾ ਤੇ ਤੈਨੂੰ ਨਾ ਮਿਲਣਾ ਨਾ ਤੈਨੂੰ ਦਿਖਣਾ।
ਹਾਂਜੀ।
ਇਹ ਸਾਡੇ ਹਾਲਾਤ ਆ ਕੌਮ ਦੇ।
ਧੰਨ ਗੁਰੂ ਰਾਮਦਾਸ। ਤੇ ਹੁਣ ਕਿੰਨੇ ਪੈਸੇ ਕਮਾਏ ਅੱਜ ਸਵੇਰ ਦੇ ਪਿਆਰਿਓ?
ਇਹ ਡੇਢ ਸੌ ਮਾਲ ਹੈ।
ਡੇਢ ਸੌ ਕਮਾ ਲਿਆ ਤੇ ਟਾਈਮ ਵੱਜ ਗਏ ਦੋ।
ਹਾਂਜੀ ਹਾਂਜੀ
ਧੰਨ ਗੁਰੂ ਰਾਮਦਾਸ। ਸੌ ਕੁ ਰੁਪਈਆ ਹੋਰ ਹੋਰ ਕਮਾ ਲਓਗੇ।
ਹਾਂਜੀ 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 ਉਹ ਤੇ ਦੁਕਾਨ ਹੈ ਜੀ ਸੈਂਟਰੀ ਦੀ, ਤੋ ਗੁਰਸਿੱਖ ਆ ਵੀ, ਤੋ ਫਿਰ ਆਂਦੇ ਵੀ ਬਾਪੂ ਜੀ ਵੀ ਤੁਸੀਂ ਨਾਲ।
ਹਾਂ ਹੂੰ ਦੇ ਦਿੰਦਾ ਕੰਮ ਦੇ ਦਿੰਦਾ। ਤੇ ਬਾਬਿਓ ਤੁਸੀਂ ਹੁਣ ਹੈ ਨਾ ਮੇਰੀ ਬੇਨਤੀ ਕਬੂਲ ਕਰਿਓ, ਤੁਹਾਡੇ ਵਾਸਤੇ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਨਵੀਂ ਰੇਹੜੀ ਤਿਆਰ ਕੀਤੀ ਜੇ। ਤੁਹਾਡੇ ਗੁਰੂ ਬੜਾ ਬੇਅੰਤ ਜੇ, ਠੀਕ ਹੈ ਨਾ, ਉਹਨੇ ਤੁਹਾਡੇ ਵਾਸਤੇ ਸਪੈਸ਼ਲ ਕੀਤੀ। ਉਹਨੂੰ ਪਤਾ ਸੀ ਮੇਰੇ ਗੁਰਸਿੱਖ ਦਾ ਜਿਹੜਾ ਰੇਹੜੀ ਹੈ ਨਾ ਉਹ ਖਰਾਬ ਆ।
ਇਹ ਨਾ ਜੀ ਇਹ ਗੁਰਸਿੱਖ ਜੀ ਇਹ ਸੇਵਾ ਮਿਲੀ ਆ ਜੀ ਗੁਰਦੁਆਰੇ ਸਾਹਿਬ ਦੀ, ਤੇ ਫਿਰ ਇਹ ਇਹ ਨਹੀਂ ਹੈ ਕਿ ਆਪਾਂ ਜਾ ਕੇ ਵੀ ਇੱਧਰ ਉੱਧਰ ਘੁੰਮਣਾ, ਤੇ ਉਹ ਜਾ ਕੇ ਫਿਰ ਸੇਵਾ ਤੇ ਤੇ ਉਸ ਤੋਂ ਬਾਅਦ ਨਹੀਂ ਕੋਈ ਵੀ ਕੰਮ।
ਹੈਂ ਹਾਂ ਹੂੰ ਹੂੰ ਅੱਛਾ ਜੀ, ਤੁਸੀਂ ਸੇਵਾ ਕਰਨੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਕਾਰਡ ਦੇਣਾ ਪਿਆਰਿਓ, ਤੁਸੀਂ ਆਹ ਕਾਰਡ ਰੱਖ ਲਓ, ਇਹ ਮੇਰਾ ਕਾਰਡ ਆ ਜੀ, ਠੀਕ ਹੈ।
ਅੱਛਾ ਅੱਛਾ
ਠੀਕ ਹੈ, ਮੈਂ ਤੁਹਾਨੂੰ ਇੱਕ ਨੰਬਰ ਹੋਰ ਲਿਖ ਦੇਣਾ ਇੱਥੇ, ਤੁਸੀਂ ਕੱਲ੍ਹ ਆ ਕੇ ਇਸ ਨੰਬਰ 'ਤੇ ਕਾਲ ਕਰਨੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਇਹ ਮੇਰਾ ਕਾਰਡ ਹੈ, ਇਹ ਜਨਮ ਤੁਮਾਰੇ ਲੇਖੇ, ਇਹ ਸਾਡੀ ਸੁਸਾਇਟੀ ਹੈ।
ਅੱਛਾ ਜੀ।
ਨਿਰਵੈਰ ਸਿੰਘ ਨਾਮ ਮੇਰਾ, ਇਹ ਮੇਰਾ ਫੋਨ ਨੰਬਰ ਲਿਖਿਆ ਹੋਇਆ ਪਿਆਰਿਓ।
ਅੱਛਾ, ਜਦੋਂ ਨਾਈਆਂ ਵਾਲੇ ਮੋੜ ਤੇ ਪਹੁੰਚਣਾ ਐ ਤੋਂ ਪਹਿਲਾਂ ਕਰਨਾ ਜੀ ਨੰਬਰ।
ਹਾਂਜੀ ਪਿਆਰਿਓ, ਹਾਂ ਇੱਥੇ ਮੈਨੂੰ ਕਾਲ ਕਰ ਲਿਓ ਉੱਥੇ ਆ ਕੇ, ਠੀਕ ਹੈ ਜੀ।
ਅੱਛਾ, ਜੇ ਜੇ ਕੋਈ ਪੁੱਛੇ ਤੇ ਫਿਰ ਕਾਰਡ ਵਿਖਾਲ ਦੇਣਾ।
ਉਹ ਉਹਨਾਂ ਨੂੰ ਠੀਕ ਕਾਰਡ ਦੇ ਦੇਣਾ, ਬਸ ਆਪੇ ਨਾਲ ਪਛਾਣ ਲੈਣਾ। ਓਕੇ ਜੀ, ਧੰਨਵਾਦ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਮਾਫੀ ਚਾਹੁੰਦਾ ਸਿੰਘ ਸਾਹਿਬ, ਤੁਹਾਨੂੰ ਮੈਂ ਲੇਟ ਕਰਵਾਤਾ, ਮਾਫੀ ਚਾ ਮਾਫੀ ਚਾਹੁੰਦਾ।
ਹਾਂ ਠੀਕ ਹੈ ਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ ਨਹੀਂ ਜੀ, ਮਾਫੀ ਕਰ।
ਅੱਜ ਤੁਹਾਨੂੰ ਆਵਾਜ਼ ਨਹੀਂ ਆਈ ਮੇਰੀ ਬੁਲਟ ਦੀ? ਅੱਜ ਮੈਂ ਲੈ ਕੇ ਨਹੀਂ ਆਇਆ ਇਸ ਲਈ, ਮੈਂ ਕਿਹਾ ਛਾਪਾ ਮਾਰਦੇ ਜਾ ਕੇ। ਅੱਜ ਐਕਟਿਵਾ ਲੈ ਆਂਦੀ ਆ। ਹੋਰ ਪਿਆਰਿਓ ਠੀਕ ਹੈ ਵੀਰ ਜੀ? ਹਾਂਜੀ ਸਿੰਘ ਸਾਹਿਬ, ਚੜ੍ਹਦੀ ਕਲਾ ਜੀ ਪਿਆਰਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, ਅੰਦਰ ਹੀ ਆ ਜਾਓ ਪਿਆਰਿਓ। ਇਹ ਤਾਂ ਕਾਫੀ ਟਾਈਮ ਹੋ ਗਿਆ, ਘੰਟਾ ਹੋ ਗਿਆ।
ਘੰਟਾ ਕੁ ਹੋ ਗਿਆ ਜੀ ਮੈਨੂੰ।
ਵਾਹਿਗੁਰੂ ਵਾਹਿਗੁਰੂ। ਸਭ ਤੋਂ ਵੱਧ ਵੱਡੀ ਗੱਲ ਭਾਈ, ਹੱਥ ਵਿਖਾਓ ਆਪਣਾ। ਆਹ ਦੇਖੋ, ਆੜੇ ਹੱਥ ਆ, ਮੈਂ ਇਸ ਤਰ੍ਹਾਂ ਦੇ ਹੱਥਾਂ ਦੇ ਨਾਲ ਨਾ ਲੋਕਾਂ ਨੂੰ ਮੰਗਦੇ ਵੇਖਿਆ, ਜਿਹੜੇ ਲੋਕ ਮੰਗਦੇ ਆ, ਪਰ ਇਹ ਸਿੰਘ ਸਾਹਿਬ ਨੂੰ ਮੈਂ ਵੇਖਿਆ ਇੱਕ ਟੁੱਟੀ ਹੋਈ ਰੇਹੜੀ ਸੀ, ਉਹ ਟੁੱਟੀ ਹੋਈ ਰੇਹੜੀ ਚਲਾ ਕੇ ਵੀ ਆਪਣੀ ਕਿਰਤ ਕਰਦੇ ਸੀ।
ਆਹ ਵੇਖਿਆ, ਸਹੀ ਗੱਲ। ਅੱਛਾ, ਓਏ ਹੋਏ,
ਇਹ ਸਾਡੇ ਸਿੱਖਾਂ ਦੇ ਹਾਲ ਆ ਕਿ ਸਿੱਖਾਂ ਨੇ ਮੰਗਣਾ ਨਹੀਂ, ਭਾਵੇਂ ਹੱਥ ਉਸ ਤਰ੍ਹਾਂ ਦੇ ਆ।
ਉਹ ਰੇਹੜੀ ਲੈਣੀ।
ਹਾਂਜੀ ਹਾਂਜੀ ਹਾਂਜੀ।
ਦੱਸਿਆ ਘਰ ਦੀ ਦੱਸਿਆ ਕੀ ਕੀ ਗਿਆ ਸੀ?
ਮੈਂ ਕਿਹਾ ਜੀ ਸਾਨੂੰ ਸਿੰਘ ਮਿਲੇ ਤੇ ਤੇ ਉਹਨਾਂ ਨੇ ਆਖਿਆ ਵੀ ਆਹ ਤੁਹਾਡਾ ਕੰਮ ਹੋ ਜਾਣਾ ਜੀ।
ਹਾਂ, ਵਾਹਿਗੁਰੂ ਵਾਹਿਗੁਰੂ। ਕੀ ਕਹਿੰਦੇ ਫਿਰ ਭੈਣ ਜੀ ਹੋਣੀ?
ਇਹ ਕਹਿੰਦੇ ਵੀ ਜਾਓ ਤੁਸੀਂ ਫਿਰ ਇਹ ਤੁਹਾਨੂੰ।
ਖਾਲਸਾ ਜੀ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹਨੂੰ ਪਤਾ ਸੀ ਮੇਰੇ ਸਿੰਘ ਦੀ ਰੇਹੜੀ ਖਰਾਬ ਆ, ਨਹੀਂ ਤਾਂ ਮੈਂ ਦੇਖੋ ਕਿੱਥੇ ਅੰਮ੍ਰਿਤਸਰ ਆ, ਤੁਸੀਂ ਕਿੱਥੇ ਖਿਲਚੀਆਂ ਦੇ ਲਾਗੇ ਉਧਰ ਕਿਤੇ ਘੁੰਮਦੇ ਪਏ ਹੋ, ਹਨਾ। ਤੇ ਕਿਸ ਤਰ੍ਹਾਂ ਗੁਰੂ ਨੇ ਮੇਲ ਮਿਲਾਪ ਕਰਾਇਆ।
ਹਾਂਜੀ।
ਤੁਹਾਨੂੰ ਹੈਗਾ ਸੀ ਬਲੀਵ ਮਹਾਰਾਜ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ?
ਮੈਂ ਨਾ ਜੀ ਮੈਨੂੰ ਉਧਰ ਪਤਾ ਮੇਰੇ ਅੱਖਾਂ 'ਚ ਅੱਥਰੂ ਆ ਗਏ ਜੀ।
ਹਾਂਜੀ ਹਾਂਜੀ।
ਮੈਂ ਸੱਤ ਸੱਚੇ ਪਾਤਸ਼ਾਹ ਨੂੰ ਕਹਿੰਦਾ ਹਾਂ ਕਿ ਤੁਸੀਂ ਮੈਨੂੰ ਹੁਣ ਤਿਆਗੋ ਸੇਵਾ, ਤੇ ਉਹ ਸੱਚੇ ਪਾਤਸ਼ਾਹ ਨੇ ਹੋਰ ਸੇਵਾ ਦੇ ਦਿੱਤੀ ਜਿਹਦੇ ਮੈਂ ਆਨਾ ਮੈਂ ਕਈਆਂ ਨੂੰ ਆਨਾ ਵੀ ਤੁਸੀਂ ਰੇਹੜੀ ਬਣਾਈਏ
ਅੱਜ ਮਤਲਬ ਮਨ ਦੀ ਰੀਝ ਪੂਰੀ ਹੋ ਗਈ ਆ।
ਅੱਜ ਸੱਚੇ ਪਾਤਸ਼ਾਹ ਇਹ ਸਿੱਧੀ ਸਿੱਧੀ ਉੱਥੇ ਜਾਣੀ ਆ ਪਹਿਲਾਂ ਪਾਤਸ਼ਾਹ ਦੇ ਘਰ।
ਅੱਜ ਮਨ ਦੀ ਰੀਝ ਪੂਰੀ ਹੋ ਗਈ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਨ ਦੀ ਰੀਝ ਪੂਰੀ ਹੋ ਗਈ ਹੈ। ਹੈਂ ਵੇਖ ਲਓ ਹੈ ਸਿੰਘ ਸਾਹਿਬ, ਸਾਡੀਆਂ ਸਾਡੀਆਂ ਰੀ- ਰੀਝਾਂ ਕਾਰਾਂ ਵਾ ਤੇ ਵੇਖੋ ਇਹਨਾਂ ਦੀ ਰੀਝ ਕਿਹੜੀ ਹੈ, ਇੱਕ ਰੇਹੜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਿੱਥੇ ਜਾਂਦੇ ਹਾਂ ਦੱਸੋ? ਸਾਨੂੰ ਅਸੀਂ ਕਹਿੰਦੇ ਜੀ ਮਹਾਰਾਜ ਆਹ ਆਹ ਕਾਰ ਦੇ ਦਿਓ, ਆਹ ਕਾਰ ਦੇ ਦਿਓ, ਹਾਂ ਆਹ ਕੋਠੀ ਦੇ ਦਿਓ।
ਆ ਕੋਠੀ ਦੇ ਦਿਓ।
ਤੇ ਭਾਈ ਸਾਹਿਬ ਆਪਣੀ ਰੀਝ ਕਿਹੜੀ ਆ? ਰੇਹੜੀ।
ਰੇਹੜੀ ਮੈਂ ਕਿਹਾ ਜੀ ਅਸੀਂ ਵੀ ਅਸੀਂ ਵੀ
ਧੰਨ ਗੁਰੂ ਰਾਮਦਾਸ। ਸਿੱਖਾਂ ਕੀ ਅਸੀਂ ਕਿੰਨੇ ਕਿਹਨੂੰ ਰਜਾਤਾ, ਕਿਹਨੂੰ ਕਿਹਨੂੰ ਖਵਾਤਾ, ਤੇ ਸਾਡੇ ਗੁਰਸਿੱਖਾਂ ਨੂੰ ਅਸੀਂ ਐਵੇਂ ਹੀ ਰੱਖਿਆ ਹੋਇਆ। ਵਾਹਿਗੁਰੂ। ਇੱਕ ਰੇਹੜੀ ਨਹੀਂ ਇੱਕ ਲਈ ਜਾਂਦੀ, ਰੇਹੜੀ ਨਹੀਂ ਲਈ ਜਾਂਦੀ ਨਾ ਇੱਕ।
ਬੇਟਾ ਸਾਡੇ ਸੱਤ ਪੁੱਤਰ ਮਾਰ ਜਾਂਦੇ।
ਧੰਨ ਗੁਰੂ ਰਾਮਦਾਸ। ਰਾਮਦਾਸ ਠੀਕ ਹੈ, ਵੇਖੋ ਚਲਾ ਕੇ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਕੋਲ ਨਾ ਪੁਰਾਣੀ ਜਿਹੜੀ ਸੀ, ਮੈਂ ਦਿਖਾਊਂਗਾ ਚੱਲਦੇ ਹੋਏ ਵੀਡੀਓ ਦੇ ਵਿੱਚ ਪੁਰਾਣੀ ਜਿਹੜੀ ਕਿਸ ਤਰ੍ਹਾਂ ਦੀ ਸੀ ਤੇ ਹੁਣ ਬਜ਼ੁਰਗਾਂ ਨੂੰ ਨਵੀਂ ਜਿਹੜੀ ਜਿਹੜੀ ਲੈਤੀ ਆ। ਸੋ ਹੱਥ ਖਰਾਬ ਆ ਪਰ ਇਹਨਾਂ ਨੇ ਮੰਗਣਾ ਨਹੀਂ ਹੈਗਾ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਸੋ ਆਪਣੇ ਆਪਣੇ ਏਰੀਏ ਦੇ ਵਿੱਚ ਨਾ ਅਜਿਹੇ ਸਿੱਖਾਂ ਨੂੰ ਜ਼ਰੂਰ ਮਿਲਿਆ ਕਰੋ, ਜ਼ਰੂਰ ਦੇਖਿਆ ਕਰੋ ਜਿਹੜੇ ਇਸ ਤਰ੍ਹਾਂ ਦੇ ਗੁਰਸਿੱਖ ਪਿਆਰੇ ਆ, ਇਹਨਾਂ ਨੇ ਮੰਗਣਾ ਨਹੀਂ ਹੈਗਾ। ਭਾਵੇਂ ਟੁੱਟੀਆਂ ਰੇਹੜੀਆਂ ਤੇ ਘੁੰਮਦੇ ਰਹਿਣ ਪਰ ਇਹਨਾਂ ਨੇ ਮੰਗਣਾ ਨਹੀਂ ਆ। ਸੋ ਪਿਆਰਿਓ ਇਹੋ ਜਿਹੇ ਗੁਰਸਿੱਖਾਂ ਨੂੰ ਵੇਖਦੇ ਰਿਹਾ ਕਰੋ। ਆਹ ਹੱਥ ਖਰਾਬ ਆ ਬਜ਼ੁਰਗਾਂ ਦਾ। ਹਾਂਜੀ ਬਾਬਾ ਜੀ ਲੈ ਆਓ, ਠੀਕ ਹੈ, ਲੱਗੀ ਚੱਲਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕੋਈ ਚਲਾਨ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ ਕੋਈ ਨਹੀਂ।
ਠੀਕ ਹੈ ਨਾ। ਧੰਨ ਗੁਰੂ ਰਾਮਦਾਸ। ਆ ਜਾਓ ਪੈਸੇ ਦੇ ਦਈਏ ਫਿਰ ਭਾਈ ਨਾਲ ਗੱਲ ਕਰ ਲਈਏ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਵੇਖ ਲਓ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ ਨਾ।
ਠੀਕ ਹੈ ਮੈਂ
ਤੁਹਾਨੂੰ ਪਰਸੋਂ ਪਤਾ ਸੀ ਤੁਹਾਨੂੰ ਕੁਛ ਇਹਦੇ ਬਾਰੇ?
ਨਹੀਂ ਜੀ, ਮੈਂ ਮੈਂ- ਮੇਰੀਆਂ ਅੱਖਾਂ 'ਚ ਰੋਣ ਜੋ ਤੁਸੀਂ ਮਿਲੇ ਨਾ।
ਗੱਲ ਏਦਾਂ ਨਾ ਕਿ ਤੁਹਾਡੇ ਵਰਗੇ ਸਿੰਘ ਨਾ ਮੰਗਦੇ ਨਹੀਂ ਹੈਗੇ। ਸਾਡੀਆਂ ਦਸਤਾਰਾਂ ਤੁਹਾਨੂੰ ਮੰਗਣ ਨਹੀਂ ਦਿੰਦੀਆਂ। ਨਹੀਂ ਤਾਂ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਨਾ, ਜਿਵੇਂ ਆਹ ਤੁਹਾਡਾ ਹੱਥ ਆ ਨਾ, ਉਹਨੇ ਰੁਜ਼ਗਾਰ ਨਹੀਂ ਕਰਨਾ, ਉਹਨੇ ਹਜ਼ਾਰ ਦੋ ਹਜ਼ਾਰ ਰੁਪਇਆ ਦਿਹਾੜੀ ਮੰਗ ਮੰਗ ਕੇ ਕਮਾ ਲਿਆ ਕਰਨੀ ਸੀ। ਪਰ ਸਾਡੇ ਗੁਰੂ ਦਾ ਹੁਕਮ ਹੈ ਕਿ ਸਿੰਘਾ ਮੰਗਣਾ ਨਹੀਂ ਹੈਗਾ, ਕਿਰਤ ਕਰਨੀ ਹੈ, ਕਿਰਤ ਕਰਕੇ ਖਾਣੀ ਹੈ। ਤੇ ਉਹ ਜਿਹੜਾ ਹੁਕਮ ਹੈ ਗੁਰੂ ਦਾ, ਉਹ ਤੁਹਾਡੇ ਵਰਗੇ ਸਿੰਘ ਜਿਹੜਾ ਸੰਪੂਰਨ ਕਰਦੇ ਆ। ਤੇ ਬਾਕੀ ਦੇਣ ਦੇਣ ਵਾਲੇ ਤਾਂ ਗੁਰੂ ਗੁਰੂ ਮਹਾਰਾਜ ਆ, ਸਾਡੇ ਪਾਤਸ਼ਾਹ ਜੀ ਨੇ, ਉਹ ਹੈ ਧੰਨ ਗੁਰੂ ਰਾਮਦਾਸ।
ਫਿਰ ਘਰ ਦੇ ਵੀ ਥੋੜੇ ਹਨ, ਘਰ ਦੇ ਵੀ ਥੋੜੇ ਹੈਂਡੀਕੈਪ।
ਠੀਕ ਆ, ਠੀਕ ਆ, ਠੀਕ ਆ ਪਿਆਰਿਓ। ਸੋ ਪਿਆਰਿਓ ਇਹ ਜਿਹੜੀ ਰੇਹੜੀ ਹੈ ਨਾ, ਇਹ ਤੁਹਾਡੇ ਗੁਰੂ ਨੇ ਦਿੱਤੀ ਹੈ, ਇਹ ਮੈਂ ਨਹੀਂ ਦਿੱਤੀ। ਠੀਕ ਹੈ ਜੀ। ਉਹ ਹੈ ਧੰਨ ਗੁਰੂ ਰਾਮਦਾਸ।
ਮੈਂ ਨਾ ਜੀ ਦੱਸਿਆ ਜੀ ਤੇ ਬੱਚਿਆਂ ਨੂੰ ਉਹ ਇੰਨੇ ਖੁਸ਼ ਹੋਏ ਨਾ, ਕਹਿੰਦੇ ਬਾਬਾ ਜੀ ਤੁਹਾਡੀ ਸੇਵਾ ਹੋਰ ਵੱਧ ਗਈ ਆ ਸੇ।
ਹਾਂ ਅੱਛਾ, ਬਿਲਕੁਲ ਜੀ, ਬਿਲਕੁਲ। ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਹੋਰ ਵਧਾਉਣੀ ਹੈ। ਦੇਖੋ ਪਹਿਲੀ ਪਹਿਲੀ ਚੀਜ਼ ਤਾਂ ਕੀ ਆ, ਸਾਡਾ ਗੁਰੂ ਸੁਣਦਾ ਹੈ। ਮੈਂ ਇੱਕ ਠੋਕ ਕੇ ਕਰਨਾ ਕਿ ਸਾਡਾ ਗੁਰੂ ਜਿਉਂਦਾ ਹੈ, ਉਹ ਸੁਣਦਾ ਹੈ, ਉਹ ਹਰ ਹਰ ਕਿਸੇ ਦੇ ਅੰਦਰ ਵਸਦਾ ਹੈ। ਉਹ ਜਿਉਂਦਾ ਜਾਗਦਾ ਗੁਰੂ ਹੈ, ਤੂੰ ਧੰਨ ਗੁਰੂ ਰਾਮਦਾਸ। ਅਸੀਂ ਯਾਦ ਤਾਂ ਕਰੀਏ ਉਹਨੂੰ। ਉਹਨੇ ਮੈਨੂੰ ਕਿਉਂ?
ਮੈਨੂੰ ਰਾਤੀ ਨੀਂਦ ਨਾ ਆਏ। ਮੈਨੂੰ ਕਹਿੰਦੇ ਵੀ ਤੈਨੂੰ ਗੱਲ ਕੀ ਸੁਣਦਾ? ਮੈਂ ਵੀ ਮੈਨੂੰ ਇੱਕ ਸਿੱਖ ਗੁਰੂ ਦਾ ਪਿਆਰਾ ਬੱਚਾ ਮਿਲਿਆ ਵਾ।
ਹਾਂ
ਮੈਂ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਆ।
ਹਾਂ
ਕਰਦੇ ਕਹਿੰਦੇ ਵੀ ਤੇਰੇ ਮਨ ਤੇ ਤਰੀ ਜੀ ਤੇਰੀ ਉਹਨੇ ਪੂਰੀ ਕੀਤੀ ਆ।
ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਹੈ ਜੀ, ਮਾਲਕ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ।
ਮੈਂ ਆ ਨੰਬਰ ਤੁਹਾਡਾ ਹੀ ਆ ਨਾ?
ਨਹੀਂ, ਨੰਬਰ ਹੁਣ ਤੁਸੀਂ ਭੁੱਲ ਜਾਓ, ਨੰਬਰ ਹੁਣ ਤੁਸੀਂ ਭੁੱਲ ਜਾਓ, ਹੁਣ ਨਹੀਂ ਇਹ ਮਿਲਣਾ।
ਤੇ ਕਿਤੇ ਜੀ ਕਰਿਆ ਕਰੂਗੇ।
ਹੁਣ ਤੁਸੀਂ ਬਸ ਨਹੀਂ, ਜਦੋਂ ਮੈਨੂੰ ਮਿਲਣਾ ਹੋਵੇ ਨਾ ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜਾਂ ਤੁਸੀਂ ਕਹਿਣਾ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ, ਮੈਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ।
ਹਾਂਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰੇ, ਤੁਸੀਂ ਹੁਣ ਫ੍ਰੀ ਹੋ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ।
ਧਿਆਨ ਨਾਲ ਜਾਇਓ ਜੀ, ਠੀਕ ਹੈ ਜੀ, ਗਰਮੀ ਬਹੁਤ ਹੈ, ਧਿਆਨ ਨਾਲ ਜਾਇਓ ਹੌਲੀ ਹੌਲੀ, ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।